ਸਿਵਲ ਸਰਜਨ ਬਠਿੰਡਾ ਤੇ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਸਿਵਲ ਹਸਪਤਾਲ ਤਲਵੰਡੀ ਸਾਬੋ ਦਾ ਦੌਰਾ ਕੀਤਾ ਹੈ। ਦੱਸ ਦਈਏ ਕਿ ਸਿਵਲ ਹਸਪਤਾਲ ਤਲਵੰਡੀ ਸਾਬੋ ਲਗਾਤਾਰ ਚਰਚਾ ਦੇ ਵਿੱਚ ਹੈ, ਸਫਾਈ ਪੱਖੋਂ, ਸਿਹਤ ਸਹੂਲਤਾਂ ਨੂੰ ਲੈ ਕੇ ਤੇ ਪਿਛਲੇ ਮਹੀਨੇ ਦੇ ਵਿੱਚ ਸ਼ੁਰੂ ਹੋਏ ਜੋ ਗੋਡਿਆਂ ਦੇ ਆਪਰੇਸ਼ਨ ਹੈ, ਉਸ ਨੂੰ ਲੈ ਕੇ ਚਰਚਾ ਦੇ ਵਿੱਚ ਹੈ। ਤਾਂ ਲਗਾਤਾਰ ਸਿਵਲ ਹਸਪਤਾਲ ਤਲਵੰਡੀ ਸਾਬੋ ਦੀ ਜਿਹੜੀ ਚਰਚਾ ਹੋਈ ਸੀ, ਉਸ ਨੂੰ ਲੈ ਕੇ 15 ਅਗਸਤ ਤੇ ਐਸਐਮਓ ਤਲਵੰਡੀ ਸਾਬੋ ਨੂੰ ਸਨਮਾਨਿਤ ਵੀ ਕੀਤਾ ਗਿਆ। ਜ਼ਿਲ੍ਹੇ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਤੇ ਕਹਿੰਦੇ ਬਲਾਕ ਦੇ ਵਿੱਚੋਂ ਪਹਿਲੇ ਨੰਬਰ ਤੇ ਰਿਹਾਗਾ ਸਿਵਲ ਹਸਪਤਾਲ ਤਲਵੰਡੀ ਸਾਬੋ। ਸਿਹਤ ਸਹੂਲਤਾਂ ਨੂੰ ਲੈ ਕੇ ਜਿੱਥੇ ਲਗਾਤਾਰ ਚਰਚਾ ਦੇ ਵਿੱਚ ਹੈ, ਉੱਥੇ ਹੀ ਅੱਜ ਸਿਵਲ ਸਰਜਨ ਬਠਿੰਡਾ ਤੇ ਹਲਕਾ MLA ਪ੍ਰੋਫੈਸਰ ਬਲਜਿੰਦਰ ਕੌਰ ਨੇ ਸਿਵਲ ਹਸਪਤਾਲ ਦਾ ਦੌਰਾ ਕੀਤਾਗਾ ਤੇ ਨਾਲ ਹੀ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਕੋਈ ਤੁਹਾਨੂੰ ਸਮੱਸਿਆ ਤਾਂ ਨਹੀਂ ਆ ਰਹੀ, ਦਵਾਈਆਂ ਤੁਹਾਨੂੰ ਇੱਥੋਂ ਫ੍ਰੀ ਮਿਲ ਰਹੀਆਂ ਨੇ ਤੇ ਸਭ ਤੋਂ ਵੱਡੀ ਮੰਗ ਲੋਕਾਂ ਦੀ ਕਿ ਇੱਥੇ ਬਲੱਡ ਬੈਂਕ ਬਣਨਾ ਬਹੁਤ ਜ਼ਰੂਰੀ ਹੈ। ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਹੈ ਕਿ ਜਦੋਂ ਵੀ ਕਿਤੇ ਐਮਰਜੈਂਸੀ ਲੋਕਾਂ ਨੂੰ ਕਿਤੇ ਨੂੰ ਵੀ ਐਮਰਜੈਂਸੀ ਬਲੱਡ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਬਠਿੰਡੇ ਭੱਜਣਾ ਪੈਂਦਾ। ਤਾਂ ਲੋਕਾਂ ਦੀ ਮੰਗ ਹੈ ਕਿ ਇੱਥੇ ਜਲਦੀ ਜਿਹੜਾ ਬਲੱਡ ਬੈਂਕ ਬਣਨਾ ਚਾਹੀਦਾ। ਤਾਂ ਇਹ ਗੱਲ ਜਦੋਂ ਸਿਵਲ ਸਰਜਨ ਦੇ ਧਿਆਨ ਦੇ ਵਿੱਚ ਲਿਆਂਦੀ ਹੈ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੇ ਕਿਹਾ ਵੀ ਤੁਸੀਂ ਮੇਰੇ ਇਹ ਗੱਲ ਹੈ ਜਿਹੜੀ ਧਿਆਨ 'ਚ ਲਿਆਂਦੀ ਆ, ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਡੀ ਮੰਗ ਹੈ ਮੈਂ ਜਲਦੀ ਪੂਰੀ ਕਰ ਦੇਵਾਂ। ਤਾਂ ਹੋਰ ਕਿਹੜੀਆਂ ਗੱਲਾਂ ਸਾਂਝੀਆਂ ਕਰੀਆਂ ਨੇ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਆਕਸੀਜਨ ਕੰਸਨਟ੍ਰੇਟਰ ਹੈ, ਸਕਸ਼ਨ ਮਸ਼ੀਨ ਹੈ ਸਰ। ਇੱਥੇ ਪਿੱਛੇ ਕੀਤਾ ਐਮਰਜੈਂਸੀ ਜਨਰੇਸ਼ਨ ਦੇ ਸਰ ਨਾਲ ਦੀ ਨਾਲ ਸਾਡੇ ਤੁਰੰਤ ਸਰ ਨਾਲ ਦੀ ਨਾਲ ਸਾਡਾ ਮਤਲਬ ਜਿਵੇਂ ਪ੍ਰਾਈਵੇਟ ਸੈਂਟਰ ਜਦੋਂ ਸਰ ਸਾਰੇ ਐਸਓਪੀ ਲੱਗੀਆਂ ਹੋਈਆਂ ਸਾਡੀਆਂ। ਹਾਂਜੀ ਸਰ, 20% ਹੋਇਆ ਸਰ। ਉਸ ਸਾਨੂੰ ਅਲਾਟ ਕੀਤਾ ਸੀ, ਉਹ ਗਵਰਨਮੈਂਟ ਕੀ ਵਾਪਸ ਤਾਂ ਸਾਡੇ ਐਸਓਪੀ ਸਰ ਸਾਰੀਆਂ ਲੱਗੀਆਂ ਹੋਈਆਂ, ਦੇਖੋ ਸਾਰੀਆਂ ਮੈਨੇਜਮੈਂਟ ਲੱਗੀ। ਸਾਡੀ ਐਮਰਜੈਂਸੀ ਸਰ ਜੋ ਮੈਨੇਜਮੈਂਟ ਸਫਾਈ ਪੱਖੋਂ ਸਰ ਵਾਈ
ਮੈਮ, ਸਰ, ਇਹ ਪਹਿਲਾਂ ਨਾ ਇੱਥੇ ਲਵਾ ਗਏ ਸੀ ਇੰਸਪੈਕਸ਼ਨ, ਅੱਜ ਚੇਂਜ ਕਰਵਾ
ਚੇਂਜ ਕਰਾ ਉਹਨਾਂ ਕੱਲ੍ਹ ਆਏ ਸੀ ਨਾ ਸਰ, ਜਿਹੜੇ ਆਪਣੇ ਸਾਰਾ ਸਾਡਾ ਸਰ ਦੋ ਸਰ ਜਦੋਂ ਜਨਵਰੀ ਚ ਜਦੋਂ ਮੇਰੇ ਆਉਣ ਤੋਂ ਪਹਿਲਾਂ 2,13,000 ਸੀ ਸਰ ਫਿਗਰ, 13,40,000 ਹੈ ਸਰ ਕਲੈਕਸ਼ਨ ਸਾਡੀ, ਹੁਣ 6.5 ਗੁਣਾ ਵੱਧ ਗਈ ਸਰ। ਮੈਂ ਮਾਰਚ ਜੁਆਇਨ ਕੀਤਾ, ਫਰਵਰੀ ਚ ਵੀ 2.25 ਲੱਖ ਸੀ। 2.25 ਲੱਖ ਤੋਂ ਸਰ ਇਹ ਫਿਗਰ 13,40,000 ਤੇ ਜੁਲਾਈ ਦੀ ਹੈ, ਹੁਣ 15 ਲੱਖ ਦੇ ਉੱਤੇ ਜਾਊਗੀ ਅਗਸਤ 'ਚ। 7 time sir increase in Ayushman. ਤੇ ਯੂਜ਼ਰ ਚਾਰਜ ਹੀ 2 ਲੱਖ ਸੀ ਜਨਵਰੀ ਫਰਵਰੀ ਚ, ਹੁਣ 4.25 ਲੱਖ।
ਕਿੰਨੇ ਕੁ ਆ ਜਾਂਦੇ ਆ ਜਵਾਕ? 62 ਆ ਗਏ।
ਮੈਂ ਖੁਦ ਪੀਡੀਆਟ੍ਰੀਸ਼ੀਅਨ ਹਾਂ ਮੈਮ, ਮੈਡਮ ਦੇਖ ਲੈਂਦੇ ਆ, ਜਿਹੜੇ ਕੋਈ ਮੈਡਮ ਨਹੀਂ ਹੁੰਦੇ, ਮੈਂ ਦੇਖ ਲੈਂਦਾ ਜੀ।
ਕੱਲ 70। ਹਾਂ, ਫਿਰ ਬੱਚਾ ਵੀ।
ਓਪੀਡੀ ਮੈਡਮ ਸਾਡੀ ਬਹੁਤ 700 ਓਪੀਡੀ ਹੋ ਗਈ ਹੈ ਮੈਡਮ, ਆਯੁਸ਼ਮਾਨ।
ਚੀਜ਼ਾਂ ਦੀ ਘਾਟ ਹੈ ਜੀ। ਇੱਕ ਆਏ ਹੋ MRI ਜੀ, ਇੱਕ ਸੀਟੀ ਸਕੈਨ ਜੀ।
ਉਹ ਵੀ ਕਰ ਲਓ।
ਤੇ ਬਲੱਡ ਬੈਂਕ ਜੀ। ਇੱਕ ਬਲੱਡ ਬੈਂਕ, ਦੋ ਚੀਜ਼ਾਂ ਕਰਦੇ ਬੇਟੇ, ਬੇੜੇ ਪਾਰ ਹੋ ਜਾਣਗੇ, ਸੀਟੀ ਸਕੈਨ ਤੇ MRI।
ਬਸ ਤੁਸੀਂ ਕਹਿ ਤਾ ਜੀ।
ਧੰਨਵਾਦ ਬੇਟਾ ਬਹੁਤ।
ਮੈਡੀਕਲ ਕਰਵਾਉਣ ਆਏ ਸੀ।
ਕਾਹਦੇ ਵਾਸਤੇ?
ਐਨਸੀਸੀ ਲਈ।
ਐਨਸੀਸੀ ਲਈ, ਅੱਛਾ, ਠੀਕ ਹੈ, ਠੀਕ ਹੈ। ਉਹ ਠੀਕ ਹੈ ਸਭ?
ਹਾਂਜੀ।
ਠੀਕ ਚੱਲਦਾ ਦਵਾਈ ਦਵਾਈ ਹੈ, ਪ੍ਰਬੰਧ ਠੀਕ ਨੇ? ਦੱਸ ਭਾਈ ਤੁਸੀਂ, ਮੈਂ ਤਾਂ ਉਹ ਪੁੱਛਦੀ ਸੀ, ਮੈਂ ਦਵਾਈਆਂ ਦਵਾਈਆਂ ਠੀਕ ਆ, ਟਾਈਮ ਸਿਰ ਮਿਲ ਜਾਂਦੀਆਂ ਨੇ, ਹੈ ਕੋਈ ਕਮੀ ਪੇਸ਼ੀ?
ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦਾ ਹਸਪਤਾਲ ਹੈ, ਇੱਥੇ ਬਹੁਤ ਵੱਡੇ ਲੈਵਲ ਤੇ ਪੰਜਾਬ, ਹਰਿਆਣਾ, ਹਿਮਾਚਲ ਦੇ ਮਰੀਜ਼ ਆਉਂਦੇ ਆ। ਕਿਸ ਤਰ੍ਹਾਂ ਅੱਜ ਤੁਸੀਂ ਉਦਘਾਟਨ ਕਰਿਆ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਤੁਸੀਂ ਨਿਰੀਖਣ ਕਰਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਲਈ ਡਾਕਟਰ ਸਾਹਿਬ ਨੂੰ, ਸਾਡੇ ਐਸਐਮਓ ਸਾਹਿਬ ਜਿਹੜੇ ਕਿ ਤਲਵੰਡੀ ਸਾਬੋ ਵਿਖੇ ਰਵੀਕਾਂਤ ਜੀ ਡਿਊਟੀ ਨਿਭਾ ਰਹੇ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਪਿਛਲੇ ਦਿਨੀ ਇਹਨਾਂ ਨੂੰ ਜਿਹੜਾ 15 ਅਗਸਤ ਵਾਲੇ ਦਿਨ ਸਰਕਾਰ ਵੱਲੋਂ SDH Talwandi Sabo Bathinda for exemplary performance under Ayushman Bharat ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹਦਾ ਜਿਹੜਾ ਅਵਾਰਡ ਹਾਸਲ ਕੀਤਾ ਹੈ ਤੇ ਮੈਂ ਸਮਝਦੀ ਹਾਂ ਕਿ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਤੇ ਮੈਂ ਕਿਉਂਕਿ ਨੰਬਰ 1 ਬਲਾਕਸ ਦੇ ਵਿੱਚੋਂ ਹਾਸਲ ਕਰਨਾ, ਇਹ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਆ। ਤੇ ਮੈਂ ਸਾਡੇ ਕੌਸ਼ਲ ਸਾਹਿਬ, ਡਾਕਟਰ ਸਾਹਿਬ ਆਏ ਨੇ ਜੀ, ਸਿਵਲ ਸਰਜਨ, ਇਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠਾਂ ਜਿਹੜੇ ਸਾਰੇ ਹਸਪੀਟਲਸ ਨੂੰ ਪ੍ਰੋਪਰ ਤਰੀਕੇ ਨਾਲ ਦੇਖ ਰਹੇ ਨੇ, ਮੈਡੀਕਲ ਫੈਸਿਲਿਟੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੈਨੇਜ ਕਰ ਰਹੇ ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਇਹ ਜੇ ਸਾਡਾ ਤਲਵੰਡੀ ਸਾਬੋ ਦਾ ਹਸਪੀਟਲ, ਜਿਹੜਾ ਕਿ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਕਈ ਸ਼ਿਕਾਇਤਾਂ, ਕਈ ਉਲਾਂਭੇ, ਕਈ ਪ੍ਰਬੰਧ, ਖਾਸ ਕਰਕੇ ਜਦੋਂ ਇੱਥੇ ਕਦੀ ਆਉਂਦੇ ਸੀਗੇ ਤੇ ਇਹ ਵੇਖਦੇ ਹੁੰਦੇ ਸੀ ਕਿ ਸਭ ਤੋਂ ਵੱਡਾ ਜਿਹੜਾ ਸਵਾਲ ਆਉਂਦਾ ਹੁੰਦਾ ਸੀ, ਉਹ ਸਫਾਈ ਤੇ ਆਉਂਦਾ ਹੁੰਦਾ ਸੀਗਾ ਵੀ ਅੱਜ ਤੱਕ ਮੈਂ ਨਹੀਂ ਤਲਵੰਡੀ ਸਾਬੋ ਦੇ ਹਸਪੀਟਲ ਦੀ ਇਦੂੰ ਪਹਿਲਾਂ ਇਸ ਤਰੀਕੇ ਦੀ ਸਫਾਈ ਦੇ ਪ੍ਰਬੰਧ ਵੇਖੇ ਜਿਹੜੇ ਹੁਣ ਵੇਖੇ। ਦੂਜੀ ਗੱਲ, ਇਸ ਤੋਂ ਪਹਿਲਾਂ ਕਦੇ ਵੀ ਮੈਂ ਕੀ ਕਿਸੇ ਨੇ ਵੀ ਮੇਰੇ ਟੀਮ ਦੇ ਮੈਂਬਰ ਨੇ ਜਿੰਨੀਆਂ ਦਵਾਈਆਂ ਹੁਣ ਇਸ ਵੇਲੇ ਅਵੇਲੇਬਲ ਨੇ, ਇਦੂੰ ਪਹਿਲਾਂ ਹਸਪੀਟਲ ਦੇ ਵਿੱਚ ਦਵਾਈਆਂ ਅਵੇਲੇਬਲ ਨਹੀਂ ਹੁੰਦੀਆਂ ਸੀ। ਬਹੁਤ ਵੱਡੀ ਸੱਚਾਈ ਹੈ। ਮੈਨੂੰ ਦੱਸ ਰਹੇ ਸੀ ਡਾਕਟਰ ਸਾਹਿਬ ਕਿੰਨੀਆਂ ਮੈਡੀਸਨ, 350 ਦਵਾਈਆਂ, ਔਰ ਉਹਨਾਂ ਦੇ ਪੁਖਤਾ, ਉਹਨਾਂ ਦੇ ਕਾਰਨਰ, ਉਹਨਾਂ ਦੇ ਰੈਕ ਬਣਾ ਕੇ ਪ੍ਰੋਪਰ ਉਹਦੇ ਤੇ ਹਰ ਚੀਜ਼ ਨੂੰ ਮੈਂਸ਼ਨ ਕਰਕੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਤੇ ਇਹ ਅੱਜ ਤੱਕ ਨਹੀਂ ਹੋਇਆ ਸੀ। ਸਾਡੇ ਲੋਕ ਮਤਲਬ ਤਲਵੰਡੀ ਸਾਬੋ ਦੇ, ਖਾਸ ਕਰਕੇ ਮੇਰੇ ਨੇੜਲੇ ਪਿੰਡਾਂ ਦੇ ਜਿਹੜੇ ਆ, ਉਹ ਸਾਰੇ ਦੇ ਸਾਰੇ ਇਹਨਾਂ ਸਾਰੀਆਂ ਸਹੂਲਤਾਂ ਤੋਂ ਵਾਂਝੇ ਸੀਗੇ। ਡਾਕਟਰਸ ਦੀ, ਮਤਲਬ ਸੌਰੀ ਟੂ ਸੇ that, ਉਹਨਾਂ ਦੀ ਟਾਈਮਿੰਗਸ ਬੜੀ ਖਰਾਬ ਸੀਗੀ। ਉਹਨਾਂ ਦੀ ਜਿਹੜੇ ਡਾਕਟਰਸ ਇਸ ਤੋਂ ਪਹਿਲਾਂ ਅਟੈਂਡ ਕਰਦੇ ਸੀ ਸਾਡੇ ਮਰੀਜ਼ਾਂ ਨੂੰ, ਉਹ ਅਟੈਂਡੈਂਸ ਬੜੀ ਖਰਾਬ ਸੀਗੀ, ਉਹਨਾਂ ਦਾ ਬਿਹੇਵੀਅਰ, ਉਹਨਾਂ ਦੇ ਕਈ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਬਹੁਤ ਸ਼ਿਕਾਇਤਾਂ। ਸੋ ਮੈਂ ਤਾਂ ਡਾਕਟਰ ਸਾਹਿਬ ਨੂੰ ਵੀ ਕਹੂੰਗੀ ਕਿ ਹਰ ਚੀਜ਼ ਨੂੰ ਮੀਡੀਆ ਨੂੰ ਬਰੀਫ ਕਰਨ, ਵੇਰਵਾ ਦੇਣ ਕਿ ਕਿਹੜੇ ਕਿਹੜੇ ਸਾਡੇ ਇੱਥੇ ਡਾਕਟਰਸ ਜਿਹੜੇ ਆ ਉਹ ਅਵੇਲੇਬਲ ਨੇ, ਕਿੰਨਾ ਕਿੰਨਾ ਟਾਈਮ ਅਵੇਲੇਬਲ ਰਹਿੰਦੇ ਆ, ਕਿੰਨੀ ਟਾਈਮ ਉਹਨਾਂ ਦੀ ਡਿਊਟੀ ਆ, ਤਾਂ ਕਿ ਸਾਡੇ ਸਾਰੇ ਪਿੰਡਾਂ ਨੂੰ ਅਸੀਂ ਇੱਥੇ ਹੀ ਫੈਸਿਲਿਟੇਟ ਕਰ ਸਕੀਏ ਤਲਵੰਡੀ ਸਾਬੋ ਦੇ ਵਿੱਚ।
ਗੋਡਿਆਂ ਦੇ ਆਪਰੇਸ਼ਨ ਵੀ ਹੁੰਦੇ।
ਐਗਜ਼ੈਕਟਲੀ, ਉਹ ਇਹ ਬਰੀਫ ਕਰਨਗੇ। ਸੋ ਇਹ ਬਹੁਤ ਵੱਡੀ ਗੱਲ ਆ ਜੀ। ਮੈਂ ਧੰਨਵਾਦ ਕਰਦੀ ਹਾਂ ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਜੇ ਅਵਾਰਡ ਹਾਸਲ ਹੋਇਆ ਤਾਂ ਉਹ ਸਾਡੇ ਤਲਵੰਡੀ ਸਾਬੋ ਨੂੰ ਹੋਇਆ, ਡਾਕਟਰ ਸਾਹਿਬ ਨੂੰ ਹੋਇਆ, ਜਿਹੜੀ ਕਿ ਸਾਡੇ ਸਾਰਿਆਂ ਦੇ ਹਿੱਸੇ ਆਉਂਦਾ ਹੈ। So thank you so much.
ਤੁਸੀਂ ਬਹੁਤ ਜ਼ੋਰ ਲਾਇਆ ਜੀ, ਬਹੁਤ ਕੋਸ਼ਿਸ਼ਾਂ ਕਰੀਆਂ, ਪਰ ਫਿਰ ਵੀ ਕੁਛ ਨਾ ਕੁਛ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਮਤਲਬ।
ਮੈਂ ਬਾਈ ਜੀ, ਮੈਂ ਇੱਕ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਅਕਸਰ ਜਦੋਂ ਵੀ ਸਰਕਾਰ ਨਹੀਂ ਸੀ ਤਾਂ ਉਹਨਾਂ 5 ਸਾਲਾਂ ਦੇ ਵਿੱਚ ਇਹੀ ਸਵਾਲ ਆਉਂਦੇ ਹੁੰਦੇ ਸੀਗੇ ਤੇ ਮੈਨੂੰ ਲੱਗਦਾ ਮੈਂ ਹਰ ਸਟੇਜ ਤੇ ਇੱਕ ਗੱਲ ਕਹੀ ਹੋਣੀ ਆ, ਦੱਬ ਕੇ ਕਹੀ ਹੋਣੀ ਆ ਵੀ ਮਹਾਰਾਜ ਸੁੱਖ ਰੱਖੇ, ਸਰਕਾਰ ਆਵੇ, ਸਭ ਤੋਂ ਪਹਿਲਾ ਕੰਮ ਅਸੀਂ ਤਲਵੰਡੀ ਸਾਬੋ ਦੇ ਹਸਪੀਟਲ ਨੂੰ ਸਹੀ ਹਾਲਤ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਨੂੰ ਬਾਹਰ ਨਾ ਜਾਣਾ ਪਵੇ, ਉਹਨਾਂ ਦੇ ਇਲਾਜ ਅਸੀਂ ਇੱਥੇ ਕਰਾ ਸਕੀਏ।
30 ਬੈੱਡ ਵੀ ਤਿਆਰ ਹੈ।
ਤੇ ਉਹ ਤੁਸੀਂ ਬਰੀਫ ਕਰ ਦਿਓ ਬਾਅਦ ਚੋਂ। ਤੇ ਉਹ ਦਿਨ ਅੱਜ ਤੁਸੀਂ ਆਪ ਵੇਖ ਰਹੇ ਹੋ ਕਿ ਜਿਹੜੀਆਂ ਗੱਲਾਂ ਅਸੀਂ ਆਪਾਂ ਮੰਚ ਤੇ ਕਹੀਆਂ, ਸਟੇਜ ਤੇ ਕਹੀਆਂ, ਮੀਡੀਆ ਦੇ ਅੱਗੇ ਕਹੀਆਂ, ਪਬਲਿਕ ਨੂੰ ਕਹੀਆਂ, ਅੱਜ ਉਹ ਸਾਰੀਆਂ ਫੈਸਿਲਿਟੀਜ਼ ਦੀ 101% ਕੋਸ਼ਿਸ਼ ਰਹੀ ਆ ਕਿ ਉਹਨਾਂ ਨੂੰ ਪੂਰਾ ਕਰੀਏ ਤੇ ਮੈਨੂੰ ਲੱਗਦਾ ਵੀ ਪੂਰੀਆਂ ਹੋ ਚੁੱਕੀਆਂ ਨੇ। ਕੋਈ ਇੱਕ ਆਧ ਦੀ ਬੇਸ਼ੱਕ ਕੋਈ ਮਾੜੀ ਮੋਟੀ ਕਮੀ ਹੋਵੇ ਤੇ ਉਹ ਵੀ ਕਰਦਾ।
ਮੈਂ ਲਗਭਗ 25 ਦਿਨ ਪਹਿਲਾਂ ਇੱਥੇ ਜੁਆਇਨ ਕੀਤਾ। ਮੈਂ ਫਸਟ ਟਾਈਮ ਇੱਥੇ ਤਲਵੰਡੀ ਸਾਬੋ ਆਇਆ ਸੀ। ਮੈਡਮ ਆਏ ਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਹਸਪਤਾਲ ਦੇ ਵਿੱਚ ਮੈਂ ਪ੍ਰਬੰਧ ਜੋ ਐਸਐਮਓ ਸਾਹਿਬ ਦੀ ਰਹਿਨੁਮਾਈ, ਜੋ ਪ੍ਰਬੰਧ ਨੇ, ਜੋ ਸਫਾਈ ਹੈ ਜਾਂ ਜੋ ਸਾਰੀ ਅਰੇਂਜਮੈਂਟ ਹੈ, ਦੇਖ ਕੇ ਮੈਨੂੰ ਬਹੁਤ ਪ੍ਰਸੰਨਤਾ ਹੋਈ ਹੈ। ਬਹੁਤ ਵਧੀਆ ਅਰੇਂਜਮੈਂਟਸ ਨੇ ਔਰ ਇਹ ਹਸਪਤਾਲ ਬਹੁਤ ਵਧੀਆ ਕੰਮ ਕਰ ਰਿਹਾ।
ਇਹ ਕੁਛ ਕੁ ਜੋ ਸ਼ਿਕਾਇਤਾਂ ਮਿਲੀਆਂ, ਜਿਵੇਂ ਮਤਲਬ ਡਾਕਟਰ ਸਾਹਿਬ ਦਾ ਪ੍ਰਬੰਧ ਜਾਂ ਮਤਲਬ ਇੱਥੇ ਜਿਵੇਂ ਐਂਬੂਲੈਂਸ ਦੀ ਘਾਟ ਹੈ ਜਾਂ ਬਲੱਡ ਬੈਂਕ ਹੈ, ਕੀ ਕਹਿਣਾ ਚਾਹੁੰਦੇ ਹੋ, ਪੂਰੀਆਂ ਕਰੋਗੇ? ਲੋਕਾਂ ਦੀ ਮੰਗ ਹੈ ਜੀ।
ਉਹਨਾਂ ਦਾ ਜਿੱਥੋਂ ਤੱਕ ਸੰਭਵ ਹੋ ਸਕੇ ਮੈਂ ਜ਼ਰੂਰ ਇਹ ਸਾਰੀਆਂ ਜੋ ਤੁਸੀਂ ਮੇਰੇ ਧਿਆਨ 'ਚ ਲਿਆਂਦੀਆਂ, ਇਹਨਾਂ ਦੇ ਬਾਰੇ ਮੈਂ ਇਹਨਾਂ ਨੂੰ ਠੀਕ ਕਰਨ ਵਿੱਚ ਕੋਸ਼ਿਸ਼ ਕਰਾਂਗਾ।
ਅੱਜ ਐਸਐਮਓ ਸਾਹਿਬ ਨੂੰ ਜਿਹੜਾ ਸਨਮਾਨਿਤ ਸਰਟੀਫਿਕੇਟ ਦਿੱਤੇ ਜਾ ਰਹੇ।
ਹਾਂਜੀ, ਬਹੁਤ ਅੱਛੀ ਗੱਲ ਹੈ ਜੀ। ਇਹ ਤਾਂ ਇਹਨਾਂ ਨੇ ਜੋ ਹਾਰਡ ਵਰਕ ਕੀਤਾ ਹੈ, ਉਹਦਾ ਅਵਾਰਡ ਇਹਨਾਂ ਨੂੰ ਮਿਲਿਆ। It is very good thing. ਹਾਂਜੀ, it is very encouraging for him. ਅੱਗੇ ਹੋਰ ਵੀ ਕੰਮ ਕਰਨਗੇ ਤੇ ਹੋਰ ਵਧੀਆ ਤਰੀਕੇ ਨਾਲ ਹਸਪਤਾਲ ਨੂੰ ਚਲਾਉਣਗੇ। ਮੇਰਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ।
ਡਾਕਟਰ ਸਾਹਿਬ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਸਿਵਲ ਸਰਜਨ ਸਾਹਿਬ ਤੇ MLA ਸਾਹਿਬ ਪਹੁੰਚੇ?
ਸਭ ਤੋਂ ਪਹਿਲਾਂ ਮੈਂ ਬਹੁਤ ਹੀ ਜ਼ਿਆਦਾ ਸਾਰੇ ਹੀ ਮੀਡੀਆ ਦੇ ਭਾਈਚਾਰਕ ਤੌਰ ਤੇ ਜੋ ਇੱਥੇ ਇਕੱਠੇ ਹੋਏ ਹੋ, ਅੱਜ ਜਿਹੜੇ ਪ੍ਰੋਗਰਾਮ ਅਸੀਂ MLA ਮੈਮ ਨੇ ਆਏ ਹੈ ਔਰ ਸਿਵਲ ਸਰਜਨ, ਮਾਨਯੋਗ ਸਿਵਲ ਸਰਜਨ ਸਾਹਿਬ ਨੇ ਰਾਊਂਡ ਕੀਤਾ ਹੈ ਸਾਡੀ ਸੰਸਥਾ ਦਾ, ਉਹ ਇੱਕ ਸਪੈਸ਼ਲ ਮਿਸ਼ਨ ਵਾਸਤੇ ਕੀਤਾ ਗਿਆ ਸੀ। ਉਹਦੇ ਬਾਰੇ ਸਾਰਾ ਮੈਂ ਤੁਹਾਨੂੰ ਵਿਸਤਾਰਪੂਰਵਕ ਦੱਸੂੰਗਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਹੀ ਤਹਿ ਦਿਲੋਂ ਮੈਂ ਧੰਨਵਾਦੀ ਹਾਂ ਜੋ ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਆਏ ਹੋ ਔਰ ਬਹੁਤ ਅੱਛਾ ਕਵਰ ਕੀਤਾ ਹੈ। ਜਿਹੜਾ ਅੱਜ ਦਾ ਮਿਸ਼ਨ ਸੀ ਇੱਥੇ ਆਉਣ ਦਾ MLA ਮੈਡਮ ਦਾ, ਉਹ ਜੋ ਸਾਨੂੰ SDH Talwandi Sabo ਨੂੰ 15 ਅਗਸਤ ਇੱਕ ਸਟੇਟ ਅਵਾਰਡ ਮਿਲਿਆ ਸੀਗਾ ਆਯੁਸ਼ਮਾਨ ਮੁੱਖ ਮੰਤਰੀ ਬੀਮਾ ਯੋਜਨਾ ਦੇ ਵਿੱਚ। ਬਲਾਕ ਦੇ ਵਿੱਚ ਅਸੀਂ ਨੰਬਰ 1 ਆਏ ਸੀ ਔਰ ਜ਼ਿਲ੍ਹੇ ਦੇ ਵਿੱਚ ਅਸੀਂ ਨੰਬਰ 2 ਪੋਜੀਸ਼ਨ ਤੇ ਆਏ ਸੀ। ਉਹਦੇ ਸੰਬੰਧ ਵਿੱਚ ਮੈਡਮ ਸਾਡੇ ਪੂਰੇ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਨੂੰ, ਡਾਕਟਰ ਸਾਹਿਬਾਨ ਨੂੰ ਐਪਰੀਸੀਏਸ਼ਨ ਦੇਣ ਵਾਸਤੇ ਮੈਡਮ ਆਈ ਸੀ ਔਰ ਇੱਕ ਉਹਨਾਂ ਦਾ ਹਸਪਤਾਲ ਦਾ ਦੌਰਾ ਵੀ ਸੀ। ਇਸ ਸੰਬੰਧ ਵਿੱਚ ਸਿਵਲ ਸਰਜਨ ਸਾਹਿਬ ਵੀ ਇੱਕ ਡੇਢ ਮਹੀਨਾ ਪਹਿਲਾਂ ਨਏ ਜੁਆਇਨ ਕੀਤੇ ਹੈ। ਉਹਨਾਂ ਦਾ ਵੀ ਬੜਾ ਮਨ ਸੀ ਵੀ ਤਲਵੰਡੀ ਸਾਬੋ ਆ ਕੇ ਜੋ ਇੱਥੇ ਸਾਨੇ ਤਬਦੀਲੀਆਂ ਕੀਤੀਆਂ ਨੇ ਪਿਛਲੇ 5-6 ਮਹੀਨਿਆਂ ਤੋਂ, ਉਹਨੂੰ ਸਾਰਾ ਗਰਾਸ ਰੂਟ ਲੈਵਲ ਤੇ, ਗਰਾਊਂਡ ਲੈਵਲ ਤੇ ਚੈੱਕ ਕੀਤਾ ਜਾਵੇ, ਜਿਹਦੇ ਸੰਬੰਧ ਵਿੱਚ ਸਵੇਰੇ 11:30 ਵਜੇ ਅੱਜ ਸਵੇਰੇ ਮਾਰਨਿੰਗ 'ਚ ਸਭ ਤੋਂ ਪਹਿਲਾਂ ਸਿਵਲ ਸਰਜਨ ਜੋ ਡਾਕਟਰ ਤਵਿੰਦਰ ਜੋਤ ਕੌਸ਼ਲ ਜੀ ਨੇ, ਉਹਨਾਂ ਨੇ ਸਵੇਰੇ ਮਾਰਨਿੰਗ ਦੇ ਵਿੱਚ ਅੱਜ ਰਾਊਂਡ ਕੀਤਾ। ਸੰਸਥਾ ਦੇ ਵਿੱਚ ਅੱਡ ਅੱਡ ਵਿਭਾਗਾਂ ਦੇ ਵਿੱਚ ਸਰ ਗਏ, ਐਮਰਜੈਂਸੀ ਵਿਭਾਗ ਦਾ ਦੌਰਾ ਕੀਤਾ ਉਹਨਾਂ ਨੇ, ਆਪਰੇਸ਼ਨ ਥੀਏਟਰ ਦਾ ਦੌਰਾ ਕੀਤਾ, ਸਾਰੇ ਵਾਰਡਾਂ ਦਾ ਦੌਰਾ ਕੀਤਾ ਉਹਨਾਂ ਨੇ, OPD ਦਾ ਦੌਰਾ ਕੀਤਾ, ਜਿਹਦੇ ਵਿੱਚ ਸਾਰਾ ਹੀ ਉਹਨਾਂ ਨੇ ਬਹੁਤ ਹੀ ਸਾਡਾ ਕੰਮ ਤਸੱਲੀ ਬਖਸ਼ ਪਾਇਆ। ਦਵਾਈਆਂ ਉਹਨਾਂ ਨੇ ਖੁਦ ਫਾਰਮੇਸੀ ਚੈੱਕ ਕੀਤੀ, 350 ਤੋਂ ਉੱਤੇ ਦਵਾਈਆਂ ਅਵੇਲੇਬਲ ਸੀ ਸਾਡੇ ਕੋਲੇ। ਉਸ ਤੋਂ ਬਾਅਦ MLA ਮੈਡਮ ਆਏ, ਉਹਨਾਂ ਨੇ ਵੀ ਸਾਰਾ ਇਹੀ ਸਾਰੇ ਅੱਡ ਅੱਡ ਬਲਾਕਸ ਦਾ ਇੰਸਟੀਚਿਊਟ ਦੇ ਦੌਰਾ ਕੀਤਾ ਤੇ ਮੈਡਮ ਬੜੇ ਹੀ ਖੁਸ਼ ਹੋ ਕੇ ਗਏ ਨੇ। MLA ਮੈਡਮ ਇੱਥੇ ਆ ਕੇ ਸਾਡੇ ਕੋਲੇ, ਉਹਨਾਂ ਨੇ ਸਾਡੇ ਸੱਤ ਜੋ ਸਾਡੇ ਮੈਡੀਕਲ ਤੇ ਪੈਰਾਮੈਡੀਕਲ ਸਟਾਫ ਮੈਂਬਰ ਹੈ, ਜਿਨ੍ਹਾਂ ਨੇ ਅੱਛੀ ਕਾਰਗੁਜ਼ਾਰੀ ਕੀਤੀ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਵੀ ਮੈਡਮ ਨੇ ਵੰਡੇ। ਤੇ ਜੋ 15 ਅਗਸਤ ਨੂੰ ਸਟੇਟ ਅਵਾਰਡ ਸਾਨੂੰ ਮਿਲਿਆ ਹੈ, ਉਹਦੇ ਸੰਬੰਧ ਵਿੱਚ ਸਾਰੇ ਹੀ ਸਮੂਹ ਸਾਡੇ ਸਿਹਤ ਕਾਮਿਆਂ ਨੂੰ ਉਹਨਾਂ ਨੇ ਵਧਾਈ ਦਿੱਤੀ। ਉਹ ਖਾਸ ਖਾਸ ਤੌਰ ਤੇ ਸਿਵਲ ਸਰਜਨ ਸਾਹਿਬ ਨੂੰ ਵਧਾਈ ਦਿੱਤੀ ਔਰ ਮੈਨੂੰ ਵੀ ਬਤੌਰ SMO Talwandi Sabo ਮੈਡਮ ਵਧਾਈ ਦੇ ਕੇ ਗਏ ਨੇ। ਤੇ ਮੈਡਮ ਨੇ ਇਹ ਪੂਰਾ ਵਿਸ਼ਵਾਸ ਦਿਲਾਇਆ ਕਿ SDH Talwandi Sabo ਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਸਿਹਤ ਮਹਿਕਮੇ ਤਰਫੋਂ ਉਹ ਪੂਰੀ ਮੁਹੱਈਆ ਕਰਾਈ ਜਾਏਗੀ, ਚਾਹੇ ਉਹ CT scan ਦੀ ਮਸ਼ੀਨ ਹੈ, ਚਾਹੇ MRI ਦੀ ਮਸ਼ੀਨ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਬਲੱਡ ਬੈਂਕ ਵੀ ਚਾਲੂ ਕੀਤਾ ਜਾਏਗਾ, ਡੀ ਐਡਿਕਸ਼ਨ ਸੈਂਟਰ ਵੀ ਚਾਲੂ ਕੀਤਾ ਜਾਏਗਾ। ਪੂਰਾ ਮੈਡਮ ਆਸ਼ਵਾਸਨ ਦੇ ਕੇ ਗਏ ਆ। ਅਸੀਂ ਪੂਰੀ ਤਨਦੇਹੀ ਨਾਲ ਸਾਡਾ ਸਾਰਾ ਬਲਾਕ ਤੇ ਸਾਡਾ ਸਾਰਾ ਹਸਪੀਟਲ 400 ਬੰਦੇ ਅਸੀਂ ਤਨਦੇਹੀ ਨਾਲ ਸਵੇਰੇ ਸ਼ਾਮ ਪਬਲਿਕ ਦੀ ਸੇਵਾ ਕਰਨ ਲੱਗੇ ਹੋਏ ਆ। ਔਰ ਅਸੀਂ ਪੁਰਜ਼ੋਰ ਪਬਲਿਕ ਨੂੰ ਅਪੀਲ ਕਰਦੇ ਆ ਵੀ ਕਿਸੇ ਦੀ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਰੂਬਰੂ 9 ਤੋਂ 5 ਮੈਂ ਅਵੇਲੇਬਲ ਹੁੰਦਾ, ਦਿਨ ਰਾਤ ਮੈਂ ਪਬਲਿਕ ਦੀ ਸੇਵਾ ਕਰ ਰਿਹਾ। 6 ਕੁ ਮਹੀਨੇ ਮੇਰੀ ਪੋਸਟਿੰਗ ਨੂੰ ਇੱਥੇ ਹੋਏ ਨੇ। ਤੁਸੀਂ ਹਸਪੀਟਲ ਦੀ ਦਸ਼ਾ ਪਹਿਲਾਂ ਦੇਖੋ, ਹੁਣ ਦੇਖੋ। ਜੋ ਮੈਡਮ ਦੇਖਣ ਆਈ ਸੀ, ਮੈਡਮ ਦਾ ਮਿਸ਼ਨ ਸੀ ਤੇ 6 ਮਹੀਨੇ ਪਹਿਲਾਂ ਹਸਪਤਾਲ ਦੀ ਜੋ ਦਸ਼ਾ ਸੀ ਤੇ ਅੱਜ ਅਸੀਂ ਉਸ ਜ਼ਮੀਨ ਅਸਮਾਨ ਦਾ ਫਰਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਸ ਗੱਲ ਤੋਂ ਹੀ ਅੰਦਾਜ਼ਾ ਹੋ ਜਾਏਗਾ ਕਿ 2, 2.25 ਲੱਖ ਰੁਪਏ ਸਾਡੇ ਆਯੁਸ਼ਮਾਨ ਦੇ ਵਿੱਚ ਕਲੈਕਸ਼ਨ ਸੀ ਸਾਡੀ ਜਨਵਰੀ ਦੀ। ਹੁਣ ਸਾਡੀ ਕਲੈਕਸ਼ਨ 13.5 ਲੱਖ ਤੋਂ ਉੱਤੇ ਹੈ, ਅਗਸਤ ਦੇ ਮਹੀਨੇ 15 ਲੱਖ ਤੋਂ ਉੱਤੇ ਹੋਏਗੀ।
ਜੋ ਕਿ 6.5 7 ਗੁਣਾ ਹੈ, ਕੋਈ ਛੋਟਾ ਮੋਟਾ ਅੰਤਰ ਨਹੀਂ ਹੈ। 6.5 ਗੁਣਾ ਦਾ ਅੰਤਰ ਹੋਣਾ ਬਹੁਤ ਵੱਡਾ ਅੰਤਰ ਹੈ। OPD ਸਾਡੀ 350 ਤੋਂ 700 ਪੇਸ਼ੈਂਟ ਦੀ ਹੋ ਗਈ ਹੈ। ਐਕਸ-ਰੇ ਐਡਮਿਸ਼ਨਾਂ ਸਾਡੀਆਂ 2.5 ਤੋਂ 3 ਗੁਣਾ ਹੋ ਚੁੱਕੀਆਂ ਨੇ। ਲੈਬੋਰੇਟਰੀ ਟੈਸਟ ਵੀ ਡਬਲ ਹੋ ਚੁੱਕੇ ਨੇ। ਹਰ ਚੀਜ਼ ਦੇ ਵਿੱਚ, ਸਫਾਈ ਤੋਂ ਲੈ ਕੇ ਮਰੀਜ਼ਾਂ ਦੀ ਸਹੂਲਤ ਨੂੰ ਲੈ ਕੇ ਹਰ ਚੀਜ਼ ਦੇ ਵਿੱਚ ਜ਼ਮੀਨ ਅਸਮਾਨ ਦਾ ਪਿਛਲੇ 6 ਮਹੀਨਿਆਂ 'ਚ ਫਰਕ ਆਇਆ। ਉਹ ਸਪੈਸ਼ਲ ਦੇਖ ਕੇ ਮੈਡਮ ਨੇ ਸਾਨੂੰ ਐਪਰੀਸੀਏਸ਼ਨ ਦਿੱਤੀ ਹੈ ਔਰ ਬਹੁਤ ਹੀ ਮੈਡਮ ਨੇ ਇਸ ਚੀਜ਼ ਦੀ ਸ਼ਲਾਘਾ ਕੀਤੀ ਹੈ ਤੇ ਤੁਹਾਡੇ ਮੀਡੀਆ ਵਾਲੇ ਕਰਮਚਾਰੀਆਂ ਦਾ ਵੀ ਮੈਡਮ ਬਹੁਤ ਇਹਦੇ ਵਿੱਚ ਸਹਿਯੋਗ ਹੈ, ਜੋ ਕਿ ਰੈਗੂਲਰ ਸਾਨੂੰ ਕਵਰ ਕੀਤਾ ਹੈ। ਪਿਛਲੇ 6 ਮਹੀਨਿਆਂ ਤੋਂ ਰੈਗੂਲਰ ਸਾਨੂੰ ਹਰ ਫੁੱਟ ਸਟੈਪ ਤੇ ਸਾਡੀ ਸਪੋਰਟ ਕੀਤੀ ਹੈ ਔਰ ਮੈਡਮ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਕੇ ਗਏ ਨੇ ਔਰ ਸੰਸਥਾ ਦੇ ਮੁਲਾਜ਼ਮਾਂ ਦਾ ਵੀ ਬਹੁਤ ਤਹਿ ਦਿਲੋਂ ਬਹੁਤ ਹੀ ਸ਼ਲਾਘਾ ਕਰਕੇ ਗਏ ਨੇ। ਔਰ ਸਪੈਸ਼ਲ ਤੌਰ ਤੇ ਮੈਡਮ ਨੇ ਸਾਡੇ ਜੋ ਸੱਤ ਕਰਮਚਾਰੀ ਹੈ, ਜਿਨ੍ਹਾਂ ਨੇ ਬਹੁਤ ਹੀ ਬੈਸਟ ਕੰਮ ਕੀਤਾ ਹੈ ਪਿਛਲੇ 6 ਮਹੀਨਿਆਂ ਦੇ, ਉਹਨਾਂ ਨੂੰ ਵੀ ਮੈਡਮ ਸਪੈਸ਼ਲ ਸਰਟੀਫਿਕੇਟ ਦੇ ਕੇ ਗਏ ਨੇ।
ਸਰ, ਤੁਸੀਂ ਉਹ ਤਾਂ ਦੇਖੋ ਅਚੀਵਮੈਂਟ ਤੁਹਾਡੀ ਬਹੁਤ ਵਧੀਆ ਹੈ, ਪਰ ਜ਼ਿਲ੍ਹੇ ਲੈਵਲ ਤੇ ਜਿਵੇਂ ਹੁੰਦੀਆਂ ਮਨ ਕਰ ਰਹੇ ਹੋ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਜੋ ਸੇਵਾਵਾਂ ਜਿਹੜੀਆਂ ਹੋਰ ਚੰਗੀਆਂ ਬਿਹਤਰ ਬਣਾਇਆ, ਕੀ ਕਰ ਰਹੇ ਹੋ ਤੁਸੀਂ ਉਹਨਾਂ?
ਬਿਲਕੁਲ ਜੀ, ਕੋਸ਼ਿਸ਼ ਅਸੀਂ ਤਲਵੰਡੀ ਸਾਬੋ ਬਲਾਕ ਨੂੰ ਉੱਤੇ ਲੈ ਕੇ ਜਾਣ ਵਾਸਤੇ ਜੋ ਜ਼ਿਲ੍ਹਾ ਲੈਵਲ ਤੇ ਜਿਵੇਂ ਸੀਟੀ ਸਕੈਨ ਦੀ ਮਸ਼ੀਨ ਹੈ, MRI ਦੀ ਮਸ਼ੀਨ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਬਲੱਡ ਬੈਂਕ ਹੈ ਉੱਥੇ ਸੇਮ ਸੁਵਿਧਾਵਾਂ ਸਾਡੇ ਬਲਾਕ ਤਲਵੰਡੀ ਸਾਬੋ ਦੇ ਵਿੱਚ ਸ਼ੁਰੂ ਹੋ ਜਾਣ।
ਬਲੱਡ ਬੈਂਕ।
ਔਰ ਜੱਚਾ ਬੱਚਾ ਵਿੰਗ ਬਾਰੇ ਤੁਹਾਨੂੰ ਦੱਸੂੰਗਾ ਵੀ ਜੱਚਾ ਬੱਚਾ ਵਿੰਗ ਬੜੀ ਜਲਦੀ ਅਗਲੇ ਮਹੀਨੇ ਉਮੀਦ ਹੈ ਸ਼ੁਰੂ ਹੋ ਜਾਊਗਾ। 30 ਬੈੱਡ ਦਾ ਹਸਪੀਟਲ ਹੈ, ਬਹੁਤ ਹੀ ਸੋਹਣਾ ਹਸਪੀਟਲ ਬਣਾਇਆ ਗਿਆ। ਜਦੋਂ ਉਹਦੀ ਇਨਾਗੂਰੇਸ਼ਨ ਹੋਏਗੀ, ਉਦਘਾਟਨ ਹੋਏਗਾ ਤੇ ਤੁਹਾਡੇ ਮੀਡੀਆ ਦੇ ਵਿੱਚ ਰੂਬਰੂ ਹੋਣ ਦਾ ਦੁਬਾਰਾ ਮੌਕਾ ਮਿਲੇਗਾ। ਉਸ ਟਾਈਮ ਉਹ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਸੋਹਣਾ ਆਪਰੇਸ਼ਨ ਥੀਏਟਰ ਤੇ ਜੱਚਾ ਬੱਚਾ ਵਾਰਡ ਬਣਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।